ਬਾਕੀ ਬਈ ਜਦ ਓਲੰਪਿਕ ਜਾਂ ਵਰਲਡ ਕੱਪ ਹੁੰਦੇ ਆ ਤੇ ਜਦ ਟੀਮਾਂ ਦੁਆਰਾ ਓਪਨਿੰਗ ਪ੍ਰਦਰਸ਼ਨ ਜਿਹਾ ਹੋ ਰਿਹਾ ਹੁੰਦਾ, ਉਸ ਵੇਲੇ ਸਾਡੇ ਪਗੜੀ ਧਾਰੀ ਪਲੇਅਰ ਜਦ ਬਲੇਜ਼ਰ ਵਗੈਰਾ ਪਹਿਨ ਕੇ ਸਿੱਧੇ ਹਿੱਕ ਕੱਢ ਕੇ ਫਲੈਗ ਲੈ ਕੇ ਤੁਰਦੇ ਜਾ ਰਹੇ ਹੁੰਦੇ ਆ, ਤਾਂ ਉਸ ਵੇਲੇ ਪੱਗ ਦੀ ਆਭਾ, ਸਾਡੀ ਪੱਗ ਦੀ ਯੂਨੀਕ ਟੌਰੀ ਜਿਹੀ ਦਿੱਖ ਦੂਰੋਂ ਹੀ ਆਪਦਾ ਜਲੌ ਜਿਹਾ ਬਖੇਰਦੀ, ਹੋਰਨਾਂ ਨਾਲੋਂ ਇੱਕ ਡਿਫਰੈਂਟ ਜਿਹਾ ਪ੍ਰਭਾਵ ਜਿਹਾ ਪਾਉਂਦੀ ਲੱਗਦੀ ਹੁੰਦੀ ਹੈ। ਬਈ ਮੋਠੂਆ, ਅੱਜ ਆਪਾਂ ਨਾ ਪੱਗ 'ਤੇ ਗੱਲ ਕਰਨੀ ਆ। ਪਰਥ 'ਚ ਨਾ ਸਾਡੇ ਘਰ ਤੋਂ ਪੰਦਰਾਂ ਘਰ ਛੱਡ ਕੇ ਇੱਕ ਆਇਰਲੈਂਡ ਦਾ ਗੋਰਾ ਰਹਿੰਦਾ ਹੈ ਅਤੇ ਉਹਦਾ ਨਾ ਫਾਰਮ ਹਾਊਸ ਟਾਈਪ ਖੁੱਲ੍ਹਾ ਸਾਰਾ ਘਰ ਹੈ। ਇੱਕ ਦਿਨ ਮੈਂ ਸੈਰ ਕਰਦਾ ਕਰਦਾ ਉੱਧਰ ਵੱਲ ਚਲਾ ਗਿਆ। ਉਹ ਆਪਣੇ ਘਰ ਦੇ ਮੂਹਰੇ ਫੁੱਲਾਂ ਬੂਟਿਆਂ ਦੀ ਸਾਫ਼ ਸਫਾਈ ਜਿਹੀ ਕਰ ਰਿਹਾ ਸੀਗਾ। ਹੈਲੋ ਹਾਈ ਕਰਨ ਤੋਂ ਬਾਅਦ ਉਹ ਮੇਰੇ ਪੱਗ ਜਿਹੀ ਬੰਨ੍ਹੀ ਵੇਖ ਕੇ ਨਾ ਲੱਖਣ ਜਿਹਾ ਲਾ ਕੇ ਆਂਦਾ, "Mister Singh, were you are a hockey player?" ਮੈਂ ਕਿਹਾ, "ਨਹੀਂ, ਨੋ ਨੋ।" ਅਤੇ ਫਿਰ ਉਹਨੇ ਕਿਹਾ, "We often see people like you playing hockey, so we assume every turban wearer would be a hockey player." ਮੋਟੋ ਗੋਰੇ ਨੇ ਕਿਹਾ ਮੇਰੀ ਪੱਗ ਜਿਹੀ ਬੰਨ੍ਹੀ ਵੇਖ ਕੇ ਵੀ ਤੁਸੀਂ ਹਾਕੀ ਦੇ ਪਲੇਅਰ ਹੋ? ਮੈਂ ਕਿਹਾ, ਨਹੀਂ ਨਹੀਂ, ਮੈਂ ਨਹੀਂ ਗਾ। ਤਾਂ ਫਿਰ ਉਹਨੇ ਕਿਹਾ ਵੀ ਜਦ ਅਸੀਂ ਕਿਸੇ ਪੱਗ ਵਾਲੇ ਨੂੰ ਵੇਖਦੇ ਹਾਂ ਨਾ, ਤਾਂ ਸਾਨੂੰ ਲੱਗਦਾ ਵੀ ਇਹ ਜ਼ਰੂਰ ਹਾਕੀ ਖੇਡਦਾ ਹੋਊਗਾ, ਹਾਕੀ ਦਾ ਪਲੇਅਰ ਰਿਹਾ ਹੋਊਗਾ। ਮੋਟੂਆ, ਅਸਲ 'ਚ ਨਾ ਇਹਨਾਂ ਗੋਰਿਆਂ ਨੇ ਨਾ ਸਾਨੂੰ ਓਲੰਪਿਕਾਂ, ਵਰਲਡ ਕੱਪਾਂ 'ਚ ਹਾਕੀ ਖੇਡਦੇ ਪੰਜਾਬੀ ਸਿੱਖਾਂ ਨੂੰ ਨਾ ਇੱਕ ਵਿਲੱਖਣ ਜਿਹੇ ਰੂਪ 'ਚ ਵੇਖਿਆ ਹੈਗਾ। ਉੱਨੀ ਸੌ ਬਵੰਜਾ ਤੋਂ ਲੈ ਕੇ ਪਝੱਤਰ ਤੱਕ ਤਾਂ ਨਾ ਪੱਗਾਂ ਵਾਲੇ ਹਾਕੀ ਖਿਡਾਰੀਆਂ ਦੀ ਪੂਰੀ ਧਾਕ ਜੰਮੀ ਰਹੀ ਸੀਗੀ। ਪੱਗ ਵਾਲਿਆਂ ਦੀ ਗੁੱਡੀ ਉਦੋਂ ਨਾ ਅਸਮਾਨੀ ਚੜ੍ਹੀ ਹੋਈ ਸੀਗੀ ਯਾਰ। ਉਦੋਂ ਨਾ ਅਜੀਤਪਾਲ ਵਰਗੇ, ਕਿਆ ਬਾਤ ਹੈ, ਪਿਰਤੀਪਾਲ ਵਰਗੇ, ਹਰਚਰਨ ਸਿੰਘ ਵਰਗਿਆਂ ਦਾ ਪੂਰਾ ਦਬਦਬਾ ਸੀਗਾ ਹਾਕੀ ਦੇ ਉੱਤੇ। ਇਸੇ ਕਰਕੇ ਸਾਡੀ ਪੱਗ ਗੋਰਿਆਂ ਦੇ ਦਿਲੋਂ ਦਿਮਾਗਾਂ ਤਸੱਵਰਾਂ ਵਿੱਚ ਵਸੀ ਪਈ ਹੈ। ਸ਼ੁਰੂ ਤੋਂ ਹੀ ਜਦ ਤੋਂ ਹਾਕੀ ਦੀ ਦੁਨੀਆ ਚੱਲੀ ਆ, ਖੇਡੀ ਜਾਣ ਲੱਗੀ ਆ ਹਾਕੀ, ਹਿਟਲਰ ਵੇਲੇ ਤੋਂ ਹੀ ਨਾ ਅਕਸਰ ਪੱਗਾਂ ਵਾਲੇ ਪੰਜਾਬੀਆਂ ਦੇ ਜੂੜੇ ਅਤੇ ਉਹਨਾਂ ਦੇ ਪਲੇਅਰਾਂ ਦੀ, ਉਹਨਾਂ ਦੀ ਪੱਗਾਂ ਵਾਲਿਆਂ ਦੀ ਠੁੱਕ ਜੰਮੀ ਰਹੀ ਹੈ। ਸਾਡੀ ਪੱਗ ਖੇਡ ਵਰਲਡ ਦੀ ਸਕਰੀਨ 'ਤੇ ਨਾ ਉਦੋਂ ਦੀ ਦਿਖਦੀ ਆ ਰਹੀ ਹੈ। ਅਤੇ ਉਦੋਂ ਨਾ ਜਦੋਂ ਵੀ ਭਾਰਤ ਦੀ ਹਾਕੀ ਦੀ ਟੀਮ ਦੁਨੀਆ 'ਚ ਕਿਧਰੇ ਜਾਂਦੀ ਤਾਂ ਗੋਰੇ ਜਾਣ ਜਾਂਦੇ ਵੀ ਇਹਦੇ ਵਿੱਚ ਇੰਡੀਅਨ ਸਟੇਟ ਪੰਜਾਬ ਦੇ ਪੱਗਾਂ ਵਾਲੇ ਬਹੁਤ ਹੋਣਗੇ, ਇਹ ਉਹਨਾਂ ਦੀ ਟੀਮ ਹੈ। ਇੱਕ ਦਿਨ ਨਾ ਮੈਂ ਮੋਠੂਆ ਮੈਲਬਰਨ ਵਿੱਚ ਨਾ ਟ੍ਰੇਨ ਰਾਹੀਂ ਸਿਟੀ ਸੈਂਟਰ ਵੱਲ ਜਾ ਰਿਹਾ ਸੀਗਾ ਅਤੇ ਮੇਰੇ ਨਾਲ ਦੀ ਸੀਟ 'ਤੇ ਇੱਕ ਨਾ ਗੋਰਾ ਬੈਠਾ ਸੀ। ਮੋਠੂਆ, ਉਹਨਾਂ ਦੇਸ਼ਾਂ ਦਾ ਕਲਚਰ ਇਸ ਤਰ੍ਹਾਂ ਦਾ ਹੈ ਵੀ ਉੱਥੇ ਸਫ਼ਰ ਕਰਦੇ ਹੋਏ ਜਿਹੜੇ ਲੋਕ ਆ ਨਾ, ਉਹ ਆਪਸ ਵਿੱਚ ਬਹੁਤੀਆਂ ਗੱਲਾਂ ਨਹੀਂ ਕਰਦੇ ਗੇ, ਜਾਂ ਤਾਂ ਚੁੱਪਚਾਪ ਬੈਠੇ ਰਹਿੰਦੇ ਆ, ਜਾਂ ਮੋਬਾਈਲ ਜਿਹਾ ਵੇਖੀ ਜਾਂਦੇ, ਜਾਂ ਕੋਈ ਕਿਤਾਬ ਪੜ੍ਹ ਰਿਹਾ ਹੁੰਦਾ ਹੈ। ਮੇਰੇ ਪੱਗ ਜਿਹੀ ਬੰਨ੍ਹੀ ਵੇਖ ਕੇ ਉਸਨੇ ਨਾ ਮੇਰੇ ਨਾਲ ਗੱਲਾਂ ਕਰਨ ਵਿੱਚ ਦਿਲਚਸਪੀ ਜਿਹੀ ਦਿਖਾਈ ਵੀ ਉਹਨੂੰ ਨਾ ਮੇਰੇ ਨਾਲ ਗੱਲ ਕਰਨੀ ਚੰਗੀ ਲੱਗੀ ਅਤੇ ਗੱਲਾਂ ਚੱਲ ਪਈਆਂ।
ਮੋਠੂਆ, ਕਈ ਗੋਰੇ ਨਾ ਦੁਨੀਆ ਦੇ ਇਤਿਹਾਸ ਤੋਂ ਬਹੁਤ ਜਾਣੂ ਹੁੰਦੇ ਆ। ਉਹ ਆਂਦਾ, ਮੈਂ ਮਿਸਟਰ ਸਿੰਘ, ਮੈਂ ਤੁਹਾਡੀ ਹਿਸਟਰੀ ਪੜ੍ਹੀ ਹੈ, ਮੈਨੂੰ ਕਸ਼ਮੀਰ ਬਾਰੇ ਪਤਾ ਹੈ, ਉੱਥੇ ਹਰੀ ਸਿੰਘ ਰਾਜਾ ਦੀ ਰਿਆਸਤ ਹੁੰਦੀ ਸੀਗੀ। ਮੈਂ ਤੁਹਾਡੇ ਕਿੰਗ ਰਣਜੀਤ ਸਿੰਘ ਬਾਰੇ ਵੀ ਜਾਣਦਾ। ਵਰਲਡ ਵਿੱਚ ਤਿੰਨ ਕੌਮਾਂ ਮਾਰਸ਼ਲ ਕੌਮਾਂ ਮੰਨੀਆਂ ਗਈਆਂ, ਯਹੂਦੀ, ਸਿੱਖ ਤੇ ਗੋਰਖਾ। ਕਿਆ ਬਾਤ ਹੈ! ਜਦੋਂ ਉਹਨੂੰ ਕਹਿਣਾ ਸਿੱਖ ਮਾਰਸ਼ਲ ਕੌਮ, ਤਾਂ ਮੈਨੂੰ ਮੇਰੀ ਪੱਗ ਦੀ ਆਭਾ ਮੈਨੂੰ ਚਮਕਦੀ ਜਿਹੀ ਲੱਗੀ। ਤੇ ਇਹਨਾਂ ਤਿੰਨਾਂ ਉੱਤੇ ਨਾ ਮੋਠੂਆ, ਇਹ ਜਿਹੜੇ ਹੈਗੀਆਂ ਤਿੰਨ ਮਾਰਸ਼ਲ ਕੌਮਾਂ ਦੇ ਉੱਤੇ ਆਪਾਂ ਫੇਰ ਖੋਲ੍ਹ ਕੇ ਗੱਲ ਕਰਾਂਗੇ। ਅੱਜ ਆਪਣੀ ਗੱਲ ਚੱਲ ਰਹੀ ਹੈ ਪੱਗ ਦੇ ਉੱਤੇ। ਇਸੇ ਤਰ੍ਹਾਂ ਨਾ ਮੋਠੂਆ, ਮੈਂ ਨਾ Australia ਦੇ ਇਸੇ ਪਰਥ ਸ਼ਹਿਰ ਦੇ ਇੱਕ ਨਾ ਮਸ਼ਹੂਰ ਪਾਰਲੀਮੈਂਟ ਸਟਰੀਟ ਆ ਉੱਥੇ, ਉੱਥੇ ਨਾ ਇੱਕ ਬੈਂਚ 'ਤੇ ਬੈਠਾ ਸੀਗਾ ਅਤੇ ਵੀਕਐਂਡ 'ਤੇ ਨਾ ਸ਼ੁੱਕਰ ਸ਼ਨੀਚਰ ਨੂੰ ਇੱਥੇ ਪੂਰੀ ਗਹਿਮਾ ਗਹਿਮਾ ਹੁੰਦੀ ਹੈ ਅਤੇ ਗੋਰੇ ਲੋਕ ਅਤੇ ਹੋਰ ਕਈ ਦੇਸ਼ਾਂ ਕੌਮਾਂ ਦੇ ਲੋਕ ਹੋਟਲਾਂ ਰੈਸਟੋਰੈਂਟਾਂ ਵਿੱਚ ਖਾਂਦੇ ਪੀਂਦੇ ਆ, ਫਨ ਕਰਨ ਲਈ ਆਉਂਦੇ ਇੱਥੇ। ਦੁਪਹਿਰ ਤੋਂ ਨਾ ਇੱਥੇ ਰੌਣਕ ਜੇ ਆ, ਰੌਣਕੀ ਜਿਹਾ ਮਾਹੌਲ ਬੱਝਣ ਲੱਗ ਪੈਂਦਾ। ਬੈਠਣ ਲਈ ਉੱਥੇ ਬੈਂਚ ਬੁੰਚ ਲੱਗੇ ਆ, ਬਹੁਤ ਸੋਹਣਾ ਪ੍ਰਬੰਧ ਕੀਤਾ ਹੈ ਸਰਕਾਰ ਨੇ। ਲੋਕ ਕੌਫੀ ਵਗੈਰਾ ਲੈ ਕੇ ਉੱਥੇ ਬੈਠ ਜਾਂਦੇ ਆ, ਗੱਪ ਸ਼ੱਪ ਚੱਲਦੀ ਰਹਿੰਦੀ ਹੈ। ਇੱਕ ਦਿਨ ਮੈਂ ਉੱਥੇ ਬੈਠਾ ਆਉਂਦੀ ਜਾਂਦੀ ਭਾਂਤ ਭਾਂਤ ਦੀ ਦੁਨੀਆ ਨੂੰ ਵੇਖ ਰਿਹਾ ਸੀਗਾ, ਤਾਂ ਇੱਕ ਨਾ ਬਹੁਤ ਹੀ ਜੈਂਟਲ ਸਿਆਣੀ ਜਿਹੀ ਉਮਰ ਦੀ ਔਰਤ ਮੇਰੇ ਕੋਲ ਆ ਕੇ ਰੁਕ ਗਈ ਅਤੇ ਉਹ ਬੋਲੀ ਅਤੇ ਉਹਨੇ ਨਾ ਮੈਨੂੰ ਸਿੱਧਾ ਹੀ ਸਵਾਲ ਕਰਤਾ, Mister Singh, the turban you tied, please tell whether it is privilege to those few of persons enjoying the special status only. Then I replied her that this glorious gift turban is bestowed us, given to us by our prophet Guru Gobind Singh. Every Sikh wears this turban as a matter of pride. ਮੋਠੂ, ਮੈਂ ਗੋਰੀ, ਮੈਨੂੰ ਨਾ ਗੋਰੀ ਨੇ ਪੁੱਛਿਆ ਬਈ ਇਹ ਜੋ ਤੁਸੀਂ ਪਗੜੀ ਬੰਨ੍ਹੀ ਹੈ, ਇਹਨੂੰ ਬੰਨ੍ਹਣ ਦਾ ਹੱਕ ਕੁਝ ਖਾਸ ਰੁਤਬਿਆਂ ਵਾਲਿਆਂ ਨੂੰ ਹੀ ਹੈ? ਤਾਂ ਮੈਂ ਜਵਾਬ ਦਿੱਤਾ, ਮੈਡਮ ਨਹੀਂ, ਇਸ ਤਰ੍ਹਾਂ ਨਹੀਂ, ਇਹ ਪਗੜੀ ਵਾਲਾ ਸ਼ਾਨਦਾਰ ਤੋਹਫਾ ਸਾਡੇ ਰਹਿਬਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਸਿੱਖ ਕੌਮ ਨੂੰ ਦਿੱਤਾ ਹੈ ਅਤੇ ਹਰ ਸਿੱਖ ਮਾਣ ਵਜੋਂ ਇਸ ਨੂੰ ਪਹਿਨਦਾ ਹੈ ਅਤੇ ਮਾਣ ਮਹਿਸੂਸ ਕਰਦਾ ਹੈ ਇਸ ਨੂੰ ਪਹਿਨ ਕੇ। ਬਈ ਮੋਠੂਆ, ਮੈਨੂੰ ਲੱਗਿਆ ਇਸ ਇੰਗਲਿਸ਼ ਗੋਰੀ ਦੇ ਚਿੱਤ 'ਚ ਹੋਊਗਾ ਬਈ ਇਹਨਾਂ ਦੇ ਵੀ ਪਗੜੀ ਨੂੰ ਰਾਜੇ ਮਹਾਰਾਜਾ ਵਰਗੇ ਖਾਸ ਉੱਚੇ ਲੋਕ ਹੀ ਪਹਿਨਦੇ ਹੋਣਗੇ, ਉਹ ਸ਼ਾਇਦ ਪਗੜੀ ਨੂੰ ਕਰਾਊਨਿੰਗ ਗਲੋਰੀ ਦਾ ਪ੍ਰਤੀਕ ਹੀ ਸਮਝਦੀ ਹੋਊਗੀ। ਹੋਇਆ ਕੀ, ਜਦ ਮੈਂ ਉਸ ਨੂੰ ਦੱਸਿਆ ਸੀ ਨਾ ਬਈ ਇਹ ਪੱਗ, ਇਹ ਦਸਤਾਰ ਸਾਡੇ ਰਹਿਬਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤੀ ਹੈ, ਤਾਂ ਉਹ ਮੇਰਾ ਇਹ ਉੱਤਰ ਸੁਣ ਕੇ ਸਾਡੀ ਪੱਗ ਵੱਲ ਵੇਂਹਦੀ ਹੋਈ ਬਹੁਤ ਵੱਡਾ ਖਾਸ ਮੈਸੇਜ ਜਿਹਾ ਦਿੰਦੀ ਹੋਈ ਇਹ ਕਹਿ ਕੇ ਅੱਗੇ ਚਲੀ ਗਈ, Mister Singh, truly it is unique symbol of pride for you. ਉਹ ਮੋਠੂਆ, ਇਸੇ ਲਈ ਤਾਂ ਕਹਿੰਦੇ ਆ ਸਿੰਘ is king. ਸਾਨੂੰ ਗੁਰੂ ਪਾਤਸ਼ਾਹ ਵੱਲੋਂ ਦਿੱਤਾ ਗਿਆ ਇਹ ਬੇਸ਼ਕੀਮਤੀ ਅਣਮੁੱਲਾ ਤੋਹਫਾ ਸਦਾ ਸਾਂਭ ਸੰਵਾਰ ਕੇ ਰੱਖਣਾ ਚਾਹੀਦਾ, ਸਜਾ ਕੇ ਰੱਖਣਾ ਚਾਹੀਦਾ। ਉਹ ਮੋਠੂਆ, ਇਹ ਸੀ ਵੀ ਐਤਕੀਂ ਦੀ ਗੱਲ। ਪ੍ਰਸੰਗ ਜਿਹੋ ਜਿਹਾ ਵੀ ਲੱਗੇ comment ਜਾਂ ਕੋਈ ਪਾ ਦੇਣਾ, subscribe subscribe ਵਾਲੀ ਘੰਟੀ ਦਾ ਬਟਨ ਦਬਾ ਦੇਣਾ, share ਕਰਕੇ ਦੋਸਤਾਂ ਨੂੰ ਵੀ ਫਰਮਾ ਦੇਣਾ ਤਾਂ ਜੋ ਗੱਲਾਂ ਤੁਰੀਆਂ ਜਾਣ। ਧੰਨਵਾਦ।